ਸ਼ਾਸਤਰ ਅਤੇ ਸਮ੍ਰਿਤੀਆਂ ਬਹੁਤ ਵਾਰ ਸਾਰੇ ਹੀ ਬੋਲ ਕੇ ਦੇਖੇ ਹਨ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਹਰੀ ਨਾਮ ਨੂੰ ਕੋਈ ਨਹੀਂ ਪੂਜਦਾ। ਹੇ ਨਾਨਕ, ਹਰੀ ਦਾ ਨਾਮ ਅਮੋਲਕ ਹੈ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ। ਜਪ ਤਪ ਅਤੇ ਸਭ ਗਿਆਨ ਧਿਆਨ। ਖਟ ਸ਼ਾਸਤਰ ਸਿਮਰਤ ਵਿਖਿਆਨ। ਛੇ ਸ਼ਾਸਤਰਾਂ ਅਤੇ ਸਮ੍ਰਿਤੀਆਂ ਦੀ ਕਥਾ ਕਰੇ। ਜੋਗ ਅਭਿਆਸ ਕਰਮ ਧਰਮ ਕਿਰਿਆ। ਜੋਗ ਅਭਿਆਸ ਅਤੇ ਧਰਮ ਦੀ ਕਿਰਿਆ ਕਰੇ। ਸਗਲ ਤਿਆਗ ਬਨ ਮੱਧੇ ਫਿਰਿਆ। ਸਭ ਨੂੰ ਛੱਡ ਕੇ ਜੰਗਲਾਂ ਵਿੱਚ ਫਿਰਦਾ ਰਹੇ। ਅਨਕ ਪ੍ਰਕਾਰ ਕੀਏ ਬਹੁ ਜਤਨਾ। ਹੋਰ ਵੀ ਕਈ ਤਰ੍ਹਾਂ ਦੇ ਯਤਨ ਕਰੇ। ਪੁੰਨ ਦਾਨ ਹਉਮੈ ਬਹੁ ਰਤਨਾ। ਬੜਾ ਪੁੰਨ ਦਾਨ ਅਤੇ ਰਤਨਾਂ ਦਾ ਹਵਨ ਕਰੇ। ਸਰੀਰ ਕਟਾਏ ਹਉਮੈ ਕਰ ਰਾਤੀ। ਰਤੀ ਰਤੀ ਸਰੀਰ ਕਟਾ ਕੇ ਹਵਨ ਵਿੱਚ ਪਵੇ। ਵਰਤ ਨੇਮ ਕਰੈ ਬਹੁ ਭਾਤੀ। ਵਰਤ ਨੇਮ ਕਈ ਪ੍ਰਕਾਰ ਦੇ ਕਰੇ। ਨਹੀਂ ਤੁਲ RAM ਨਾਮ ਵਿਚਾਰ। ਇਹ ਸਭ RAM ਨਾਮ ਦੇ ਵਿਚਾਰ ਬਰਾਬਰ ਨਹੀਂ। ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਹੇ ਨਾਨਕ, ਗੁਰਮੁਖ ਜੋ ਇੱਕ ਵਾਰ ਨਾਮ ਜਪਦਾ ਹੈ, ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ। ਜੇ ਧਰਤੀ ਦੇ ਨੌ ਹਿੱਸੇ ਫਿਰੇ, ਬਹੁਤੇ ਚਿਰ ਜੀਵੇ। ਮਹਾ ਉਤਾਸ ਤਪੀਸਰ ਥੀਵੈ। ਵੱਡਾ ਉਦਾਸੀ ਅਤੇ ਤਪਸਵੀ ਹੋ ਜਾਵੇ। ਅਗਨ ਮਾਹੇ ਹੋਮਤ ਪ੍ਰਾਨ। ਆਪਣੇ ਪ੍ਰਾਣ ਅੱਗ ਵਿੱਚ ਆਹੂਤੀ ਪਾਏ। ਕਨਕ ਅਸੁ ਹੈਵਰ ਭੂਮ ਦਾਨ। ਸੋਨੇ, ਘੋੜੇ, ਹਾਥੀ, ਧਰਤੀ ਦਾਨ ਕਰੇ। ਨਿਉਲੀ ਕਰਮ ਕਰੈ ਬਹੁ ਆਸਨ। ਨੇਤੀ ਧੋਤੀ ਕਰਮ ਅਤੇ ਬਹੁਤੇ ਆਸਨ ਕਰੇ। ਜੈਨ ਮਾਰਗ ਸੰਜਮ ਅਤ ਸਾਧਨ। ਜੈਨ ਮਤ ਦੇ ਸੰਜਮ ਅਤੇ ਭਾਰੇ ਸਾਧਨ ਕਰੇ। ਨਿਮਖ ਨਿਮਖ ਕਰ ਸਰੀਰ ਕਟਾਵੈ। ਰਤਾ ਰਤਾ ਕਰਕੇ ਸਰੀਰ ਕਟਾ ਲਵੇ। ਤੋ ਵੀ ਹਉਮੈ ਮੈਲ ਨਾ ਜਾਵੈ। ਤਦ ਵੀ ਅਹੰਕਾਰ ਦੀ ਮੈਲ ਨਹੀਂ ਜਾਂਦੀ। ਹਰ ਕੇ ਨਾਮ ਸਮਸਰ ਕਛ ਨਾਹੀ। ਹਰੀ ਦੇ ਨਾਮ ਦੇ ਬਰਾਬਰ ਕੁਛ ਵੀ ਨਹੀਂ। ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਹੇ ਨਾਨਕ, ਗੁਰਮੁਖ ਨਾਮ ਜਪ ਕੇ ਸੁਖ ਪ੍ਰਾਪਤ ਕਰਦੇ ਹਨ। ਮਨ ਕਾਮਨਾ ਤੀਰਥ ਦੇਹ ਛੁਟੈ। ਮਨ ਦੀ ਇੱਛਾ ਅਨੁਸਾਰ ਤੀਰਥ ਅਤੇ ਸਰੀਰ ਛੁੱਟੇ। ਗਰਬ ਗੁਮਾਨ ਨਾ ਮਨ ਤੇ ਹੁਟੈ। ਫਿਰ ਵੀ ਮਨ ਤੋਂ ਅਹੰਕਾਰ ਅਤੇ ਗੁਮਾਨ ਨਹੀਂ ਜਾਂਦਾ। ਸੋਚ ਕਰੈ ਦਿਨਸ ਅਰ ਰਾਤ। ਰਾਤ ਦਿਨ ਪਵਿੱਤਰ ਹੋਣ ਦਾ ਯਤਨ ਕਰੇ। ਮਨ ਕੀ ਮੈਲ ਨਾ ਤਨ ਤੇ ਜਾਤ। ਸਰੀਰ ਵਿੱਚੋਂ ਮਨ ਦੀ ਮੈਲ ਨਹੀਂ ਜਾਂਦੀ। ਇਸ ਦੇਹੀ ਕੋ ਬਹੁ ਸਾਧਨਾ ਕਰੈ।
ਇਸ ਸਰੀਰ ਲਈ ਕਈ ਸਾਧਨਾ ਕਰੇ, ਮਨ ਤੇ ਕਬਹੂ ਨਾ ਵਿਖਿਆ ਟਰੈ। ਮਨ ਤੋਂ ਵਿਸ਼ੇ ਕਦੀ ਦੂਰ ਨਹੀਂ ਹੁੰਦੇ। ਜਲ ਧੋਵੇ ਬਹੁ ਦੇਹ ਅਨੀਤ। ਜੋ ਸਰੀਰ ਨੂੰ ਪਾਣੀ ਨਾਲ ਸਦਾ ਹੀ ਧੋਵੇ। ਸੁਧ ਕਹਾਂ ਹੋਏ ਕਾਚੀ ਭੀਤ। ਭਲਾ ਕੱਚੀ ਕੰਧ ਸਾਫ਼ ਕਿੱਥੋਂ ਹੁੰਦੀ ਹੈ? ਮਨ ਹਰ ਕੇ ਨਾਮ ਕੀ ਮਹਿਮਾ ਊਚ। ਹੇ ਮਨਾ, ਹਰੀ ਦੇ ਨਾਮ ਦੀ ਮਹਿਮਾ ਉੱਚੀ ਹੈ। ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਹੇ ਨਾਨਕ, ਨਾਮ ਜਪ ਕੇ ਬਹੁਤੇ ਪਾਪੀ ਅਤੇ ਨੀਚ ਤਰ ਗਏ ਹਨ। ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਬਹੁਤੀ ਸਿਆਣਪ ਨਾਲ ਜਮਾ ਦਾ ਡਰ ਲੱਗਦਾ ਹੈ। ਅਨੇਕ ਜਤਨ ਕਰ ਤਿਸਨ ਨਾ ਤਰਾਪੈ। ਅਨੇਕਾਂ ਉਪਾਵਾਂ ਨਾਲ ਤ੍ਰਿਸ਼ਨਾ ਨਹੀਂ ਰੱਜਦੀ। ਭੇਖ ਅਨੇਕ ਅਗਨ ਨਹੀਂ ਬੁਝੈ। ਅਨੇਕਾਂ ਭੇਖਾਂ ਨਾਲ ਇਹ ਅੱਗ ਨਹੀਂ ਬੁਝਦੀ। ਕੋਟ ਉਪਾਵ ਦਰਗਹਿ ਨਹੀਂ ਸੀਜੈ। ਕਰੋੜਾਂ ਯਤਨਾਂ ਨਾਲ ਵੀ ਦਰਗਾਹ ਵਿੱਚ ਨਹੀਂ ਛੁੱਟਦੇ। ਛੂਟਸ ਨਹੀਂ ਊਭ ਪਇਆਲ। ਆਕਾਸ਼ਾਂ ਅਤੇ ਪਤਾਲਾਂ ਵਿੱਚ ਵੀ ਛੁੱਟ ਨਹੀਂ ਸਕਦੇ। ਮੋਹ ਵਿਆਪੈ ਮਾਇਆ ਜਾਲ। ਹਰ ਥਾਂ ਮੋਹ ਅਤੇ ਮਾਇਆ ਦਾ ਜਾਲ ਵਾਪਰਦਾ ਹੈ। ਅਵਰ ਕਰਤੂਤ ਸਗਲੀ ਜਮ ਡਾਨੈ। ਬਾਕੀ ਸਭ ਕਰਤੂਤਾਂ ਨਾਲ ਜਮ ਦੰਡ ਦਿੰਦਾ ਹੈ। ਗੋਵਿੰਦ ਭਜਨ ਬਿਨ ਤਿਲ ਨਹੀਂ ਮਾਨੈ। ਹਰੀ ਦੇ ਭਜਨ ਤੋਂ ਬਿਨਾ ਇੱਕ ਤਿਲ ਨਹੀਂ ਮੰਨਦਾ। ਹਰ ਕਾ ਨਾਮ ਜਪਤ ਦੁਖ ਜਾਏ। ਹਰੀ ਦਾ ਨਾਮ ਜਪ ਕੇ ਦੁੱਖ ਚਲਿਆ ਜਾਂਦਾ ਹੈ। ਨਾਨਕ ਬੋਲੇ ਸਹਿਜ ਸੁਭਾਏ। ਹੇ ਨਾਨਕ, ਇਹ ਸੁਭਾਵਕ ਹੀ ਜੇ ਨਾਮ ਜਪੇ। ਚਾਰ ਪਦਾਰਥ ਜੇ ਕੋ ਮੰਗੇ। ਜੇ ਕੋਈ ਚਾਰੇ ਪਦਾਰਥ ਮੰਗਦਾ ਹੈ, ਸਾਧ ਜਨਾਂ ਕੀ ਸੇਵਾ ਲਾਗੈ, ਤਾਂ ਸੰਤ ਜਨਾਂ ਦੀ ਸੇਵਾ ਵਿੱਚ ਲੱਗ ਜਾਵੇ। ਜੇ ਕੋ ਆਪਣਾ ਦੁੱਖ ਮਿਟਾਵੈ। ਜੇ ਕੋਈ ਆਪਣਾ ਦੁੱਖ ਮਿਟਾਉਣਾ ਚਾਹੁੰਦਾ ਹੈ, ਹਰ ਹਰ ਨਾਮ ਹਿਰਦੈ ਸਦ ਗਾਵੈ, ਤਾਂ ਹਰੀ ਦਾ ਹਰੀ ਨਾਮ ਸਦਾ ਹਿਰਦੇ ਵਿੱਚ ਜਪੇ। ਜੇ ਕੋ ਆਪਣੀ ਸੋਭਾ ਲੋਰੈ। ਜੇ ਕੋਈ ਆਪਣੀ ਸੋਭਾ ਚਾਹੁੰਦਾ ਹੈ, ਸਾਧ ਸੰਗ ਇਹ ਹਉਮੈ ਛੋਰੈ, ਤਾਂ ਸਤਸੰਗ ਕਰਕੇ ਇਹ ਹਉਮੈ ਨੂੰ ਛੱਡ ਦੇਵੇ। ਜੇ ਕੋ ਜਨਮ ਮਰਨ ਤੇ ਡਰੈ। ਜੇ ਕੋਈ ਜੰਮਣ ਮਰਨ ਦੇ ਦੁੱਖ ਤੋਂ ਡਰਦਾ ਹੈ, ਸਾਧ ਜਨਾਂ ਕੀ ਸਰਣੀ ਪਰੈ, ਤਾਂ ਸੰਤ ਜਨਾਂ ਦੀ ਸ਼ਰਨ ਵਿੱਚ ਪੈ ਜਾਵੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ। ਜਿਸ ਪੁਰਸ਼ ਨੂੰ ਪ੍ਰਭੂ ਦੇ ਦਰਸ਼ਨ ਦੀ ਪਿਆਸ ਹੈ, ਨਾਨਕ ਤਾ ਕੇ ਬਲ ਬਲ ਜਾਸਾ।
ਹੇ ਨਾਨਕ, ਮੈਂ ਉਸ ਤੋਂ ਸਦਕੇ ਜਾਂਦਾ ਹਾਂ। ਸਗਲ ਪੁਰਖ ਮੈਂ ਪੁਰਖ ਪ੍ਰਧਾਨ। ਸਾਰੇ ਪੁਰਸ਼ਾਂ ਵਿੱਚੋਂ ਉਹ ਪੁਰਸ਼ ਪ੍ਰਧਾਨ ਹੈ। ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਜਿਸ ਦਾ ਸਾਧ ਸੰਗਤ ਕਰਕੇ ਅਹੰਕਾਰ ਮਿਟ ਜਾਂਦਾ ਹੈ। ਆਪਸ ਕੋ ਜੋ ਜਾਣੈ ਨੀਚਾ। ਜੋ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ। ਸੋ ਗਣੀਐ ਸਭ ਤੇ ਉੱਚਾ। ਉਹ ਸਭ ਤੋਂ ਉੱਚਾ ਸਮਝਿਆ ਜਾਂਦਾ ਹੈ। ਜਾ ਕਾ ਮਨ ਹੋਏ ਸਗਲ ਕੀ ਰੀਨਾ। ਜਿਸ ਦਾ ਮਨ ਸਭ ਦੀ ਚਰਨ ਧੂੜੀ ਹੋਵੇ। ਹਰ ਹਰ ਨਾਮ ਤਿਨ ਘਟ ਘਟ ਚੀਨਾ। ਹਰੀ ਦਾ ਨਾਮ ਉਸਨੇ ਸਭ ਦੇ ਅੰਦਰ ਵੇਖਿਆ ਹੈ। ਮਨ ਆਪਣਾ ਤੇ ਬੁਰਾ ਮਿਟਾਨਾ। ਜਿਸ ਨੇ ਮਨ ਤੋਂ ਬੁਰਾ ਮਿਟਾ ਲਿਆ ਹੈ। ਪੇਖੈ ਸਗਲ ਸਿਸ਼ਟ ਸਾਜਨਾ। ਉਹ ਸਾਰੀ ਸ੍ਰਿਸ਼ਟੀ ਨੂੰ ਸੱਜਣ ਵੇਖਦਾ ਹੈ। ਸੂਖ ਦੁਖ ਜਨ ਸਮ ਦਿਸ ਤੇਤਾ। ਜੋ ਦੁੱਖ ਸੁੱਖ ਬਰਾਬਰ ਵੇਖਦਾ ਹੈ। ਨਾਨਕ ਪਾਪ ਪੁੰਨ ਨਹੀਂ ਲੇਪਾ। ਹੇ ਨਾਨਕ, ਉਸ ਨੂੰ ਪਾਪ ਅਤੇ ਪੁੰਨ ਦਾ ਦੋਸ਼ ਨਹੀਂ ਲੱਗਦਾ। ਨਿਰਧਨ ਕੋ ਧਨ ਤੇਰੋ ਨਾਉ। ਗਰੀਬਾਂ ਲਈ ਤੇਰਾ ਨਾਮ ਧਨ ਹੈ। ਨਿਥਾਵੇ ਕੋ ਨਾਉ ਤੇਰਾ ਥਾਉ। ਨਿਥਾਵਿਆਂ ਲਈ ਤੇਰਾ ਨਾਮ ਥਾਂ ਹੈ। ਨਿਮਾਣੇ ਕੋ ਪ੍ਰਭ ਤੇਰੋ ਮਾਣ। ਹੇ ਵਾਹਿਗੁਰੂ, ਨਿਮਾਣਿਆਂ ਨੂੰ ਤੇਰਾ ਮਾਣ ਹੈ। ਸਗਲ ਘਟਾ ਕੋ ਦੇਵੋ ਦਾਨ। ਸਾਰਿਆਂ ਸਰੀਰਾਂ ਨੂੰ ਦਾਨ ਦੇਵੋ। ਕਰਨ ਕਰਾਵਨ ਹਾਰ ਸੁਆਮੀ। ਮਾਲਕ ਸਭ ਕੁਝ ਕਰਨਹਾਰ ਹੈ। ਸਗਲ ਘਟਾ ਕੇ ਅੰਤਰ ਜਾਮੀ। ਸਾਰੇ ਸਰੀਰਾਂ ਦੇ ਅੰਦਰ ਦੀ ਜਾਣਦਾ ਹੈ। ਆਪਣੀ ਗਤਮਿਤ ਜਾਣੋ ਆਪੇ। ਹੇ ਹਰੀ, ਆਪਣੀ ਹਾਲਤ ਨੂੰ ਆਪ ਹੀ ਜਾਣਦੇ ਹੋ। ਆਪਣ ਸੰਗ ਆਪ ਪ੍ਰਭ ਰਾਤੇ। ਆਪਣੇ ਨਾਲ ਆਪ ਹੀ ਰਤੇ ਹੋਏ ਹੋ। ਤੁਮਰੀ ਉਸਤਤ ਤੁਮ ਤੇ ਹੋਏ। ਤੁਹਾਡੀ ਉਪਮਾ ਤੁਸੀਂ ਤੋਂ ਹੀ ਹੋ ਸਕਦੀ ਹੈ। ਨਾਨਕ ਅਵਰ ਨ ਜਾਣਸ ਕੋਏ। ਹੇ ਨਾਨਕ, ਕੋਈ ਹੋਰ ਇਹ ਨਹੀਂ ਜਾਣਦਾ। ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਸਾਰਿਆਂ ਧਰਮਾਂ ਵਿੱਚੋਂ ਉੱਤਮ ਧਰਮ। ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪਣਾ ਪਵਿੱਤਰ ਕਰਮ ਹੈ। ਸਗਲ ਕਿਰਿਆ ਮਹਿ ਉੱਤਮ ਕਿਰਿਆ। ਸਭ ਕਰਨੀਆਂ ਵਿੱਚੋਂ ਉੱਤਮ ਕਰਨੀ। ਸਾਧ ਸੰਗ ਦੁਰਮਤ ਮਲ ਹਿਰਿਆ। ਸਾਧ ਸੰਗਤ ਕਰਕੇ ਖੋਟੀ ਬੁੱਧੀ ਦੀ ਮੈਲ ਦੂਰ ਕਰਨੀ ਹੈ। ਸਗਲ ਉਦਮ ਮਹਿ ਉਦਮ ਭਲਾ। ਸਾਰੇ ਉਦਮਾਂ ਵਿੱਚੋਂ ਚੰਗਾ ਉਦਮ ਹੈ। ਹਰ ਕਾ ਨਾਮ ਜਪੋ ਜੀ ਸਦਾ। ਹਰੀ ਦਾ ਨਾਮ ਸਦਾ ਹਿਰਦੇ ਵਿੱਚ ਜਪੋ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ। ਸਾਰੀਆਂ ਬਾਣੀਆਂ ਵਿੱਚੋਂ ਅੰਮ੍ਰਿਤ ਬਾਣੀ ਹੈ।
ਹਰ ਕੋ ਜਸ ਸੁਣ ਰਸਨ ਬਖਾਣੀ। ਹਰੀ ਦਾ ਜਸ ਸੁਣ ਕੇ ਜੀਭ ਨਾਲ ਉਚਾਰਨਾ। ਸਗਲ ਥਾਨ ਤੇ ਉਹ ਉੱਤਮ ਥਾਨ। ਸਾਰੀਆਂ ਥਾਵਾਂ ਤੋਂ ਉਹ ਚੰਗਾ ਥਾਂ ਹੈ। ਨਾਨਕ ਜਹ ਘਟ ਵਸੈ ਹਰ ਨਾਮ। ਹੇ ਨਾਨਕ, ਜਿਸ ਸਰੀਰ ਵਿੱਚ ਹਰੀ ਨਾਮ ਵਸਦਾ ਹੈ। ਸ਼ਲੋਕ। ਨਿਰਗੁਣ ਆਰ ਜਾਣੀਆ ਸੋ ਪ੍ਰਭ ਸਦਾ ਸਮਾਲ। ਹੇ ਅਣਜਾਣ, ਹੇ ਗੁਣਹੀਣ ਮਨੁੱਖ, ਉਸ ਮਾਲਕ ਨੂੰ ਸਦਾ।